ਜਦੋਂ ਮੋਢਾ ਜਾਮ ਹੋ ਜਾਵੇ, ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਇਹ ਦੇਖੋ, ਜਦੋਂ ਆਪਣਾ ਮੋਢਾ ਜਾਮ ਹੁੰਦਾ, ਇੰਨੀ ਕੁ ਬਾਂਹ ਉੱਪਰ ਚੱਕੀ ਜਾਂਦੀ ਹੈ। ਨਾਰਮਲ ਬਾਂਹ ਇਹ ਹੈ ਔਰ ਜਿਹੜਾ ਮੋਢਾ ਜਾਮ ਹੈ ਔਰ ਇਹ ਹੈ। ਇਸ ਦੇ ਵਿੱਚ ਆਪਣਾ ਜੋ ਕੈਪਸੂਲ ਹੈ, ਉਸ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ ਸ਼ੋਲਡਰ ਜੁਆਇੰਟ ਤੇ ਔਰ ਆਪਣਾ ਮੋਢਾ ਜਾਮ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿੰਨਾ ਕਿੰਨਾ ਲੋਕਾਂ ਦੇ ਹੁੰਦਾ? ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਡਾਇਬਟੀਜ਼ ਹੈ, ਸ਼ੂਗਰ ਦੇ ਆਪਣੇ ਮਰੀਜ਼ ਨੇ ਔਰ ਜਾਂ ਫਿਰ ਜਿਨ੍ਹਾਂ ਨੇ ਇਮੋਬਿਲਾਈਜ਼ ਹੀ ਨਹੀਂ ਕੀਤਾ, ਮਤਲਬ ਮੋਢਾ ਹਿਲਾਇਆ ਹੀ ਨਹੀਂ, ਆਪਣੇ ਮੋਢੇ ਦਾ ਕੋਈ ਆਪਰੇਸ਼ਨ ਹੋਇਆ, ਕੂਹਣੀ ਦਾ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਮੋਢਾ ਜਾਮ ਹੋਣਾ ਸ਼ੁਰੂ ਹੋ ਜਾਂਦਾ ਹੈ। ਤੀਸਰੇ ਨੰਬਰ ਤੇ ਜਿਨ੍ਹਾਂ ਨੂੰ ਥਾਇਰਾਇਡ ਹੈ, ਉਹਨਾਂ ਦੇ ਵੀ ਇਹ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦਾ ਔਰ ਸੱਤਰ ਪਰਸੈਂਟ ਇਹ ਔਰਤਾਂ 'ਚ ਪਾਇਆ ਜਾਂਦਾ। ਇਸ ਦੀਆਂ ਤਿੰਨ ਸਟੇਜੇਸ ਹੁੰਦੀਆਂ ਨੇ। ਪਹਿਲੀ ਸਟੇਜ ਫਰੀਜ਼ਿੰਗ ਸਟੇਜ, ਜਿਹੜੀ ਇੱਕ ਤੋਂ ਲੈ ਕੇ ਛੇ ਮਹੀਨੇ ਤੱਕ ਚੱਲਦੀ ਹੈ। ਦੂਸਰੇ ਨੰਬਰ ਤੇ ਆ ਜਾਂਦੀ ਹੈ Frozen, ਜਿਸ ਦੇ ਵਿੱਚ ਮੋਢਾ ਜਾਮ ਹੋ ਜਾਂਦਾ ਹੈ, ਉਹ ਕਈ ਵਾਰੀ ਡੇਢ ਸਾਲ ਤੱਕ ਚੱਲਦੀ ਹੈ। ਔਰ ਤੀਸਰੇ ਨੰਬਰ ਤੇ ਆ ਜਾਂਦੀ ਹੈ ਇਸ ਦੀ ਥੋਇੰਗ ਸਟੇਜ, ਜਿਹੜੀ ਰਿਕਵਰੀ ਸਟੇਜ ਹੁੰਦੀ ਹੈ, ਉਸ ਦੇ ਲਈ ਆਪਾਂ ਨੂੰ ਕਈ ਵਾਰੀ ਦੋ ਸਾਲ ਤੱਕ ਆਪਾਂ ਨੂੰ ਉਡੀਕ ਕਰਨੀ ਪੈ ਸਕਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਤੁਸੀਂ ਘਰ 'ਚ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਮੋਢੇ ਜਾਮ ਨੂੰ ਘਰ ਦੇ ਵਿੱਚ ਹੀ ਖੋਲ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਸਭ ਤੋਂ ਪਹਿਲੀ ਐਕਸਰਸਾਈਜ਼ ਕੀ ਹੈ? ਆਪਾਂ ਸ਼ੋਲਡਰ ਸ਼ਰਗਸ ਕਰਾਂਗੇ। ਇੱਕ, ਦੋ, ਇਸ ਨੂੰ ਤੁਸੀਂ ਦਸ ਵਾਰੀ ਕਰੋ ਔਰ ਇਸ ਦੇ ਪੰਜ ਸੈੱਟ ਲਾਓ। ਸੈਕਿੰਡ ਨੰਬਰ ਤੇ ਸ਼ੋਲਡਰ ਰਿਟਰੈਕਸ਼ਨਸ ਕਰਾਂਗੇ ਆਪਾਂ ਇਦਾਂ ਕਰਕੇ ਔਰ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਾਂਗੇ ਔਰ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਵਾਂਗੇ। ਉਸ ਤੋਂ ਅਗਲੀ exercise pendulum exercise. For example, ਸੱਜਾ ਮੋਢਾ ਆਪਣਾ ਜਾਮ ਹੈ, ਆਪਾਂ ਇਦਾਂ ਖੜ ਜਾਂਗੇ ਔਰ ਇਦਾਂ ਆਪਾਂ ਬਾਂਹ ਨੂੰ ਬਿਲਕੁਲ ਢਿੱਲੇ ਛੱਡ ਕੇ, ਜਿਵੇਂ ਪੈਂਡੂਲਮ ਕਿਸ਼ਤੀ ਚੱਲਦੀ ਹੈ, ਇਦਾਂ ਆਪਾਂ ਹਿਲਾਵਾਂਗੇ ਦਸ ਤੋਂ ਪੰਦਰਾਂ ਵਾਰ ਔਰ ਇਸ ਤੇ ਵੀ ਆਪਾਂ ਦੋ ਤੋਂ ਤਿੰਨ ਸੈੱਟ ਲਾਵਾਂਗੇ। ਨੈਕਸਟ ਐਕਸਰਸਾਈਜ਼ ਕੀ ਹੋਏਗੀ? ਆਪਾਂ ਬੈੱਡ ਤੇ ਲੇਟ ਜਾਂਗੇ ਔਰ ਜਿਹੜਾ ਮੋਢਾ ਜਾਮ ਆ, ਉਸ ਦਾ ਆਪਾਂ ਹੱਥ ਫੜ ਕੇ ਇਦਾਂ ਉੱਪਰ ਚੱਕਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਵੀ ਆਪਾਂ ਦਸ ਤੋਂ ਪੰਦਰਾਂ ਸੈੱਟ ਲਾਵਾਂਗੇ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਇੱਕ ਸਟਿੱਕ ਦੀ ਮਦਦ ਨਾਲ ਆਪਾਂ ਜਿਹੜੀ ਆਪਣਾ ਮੋਢਾ ਜਾਮ ਹੈ, ਦੂਸਰੇ ਹੱਥ ਨਾਲ ਚੰਗੀ ਤਰ੍ਹਾਂ ਫੜ ਕੇ ਇਸ ਨੂੰ ਪਿੱਛੇ ਨੂੰ ਲੈ ਆਉਣ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਦਸ ਤੋਂ ਪੰਦਰਾਂ ਵਾਰ ਕਰਾਂਗੇ ਔਰ ਇਸ ਦੇ ਵੀ ਆਪਾਂ ਚਾਰ ਤੋਂ ਪੰਜ ਸੈੱਟ ਲਾਵਾਂਗੇ। ਉਸ ਤੋਂ ਬਾਅਦ ਅਗਰ ਤੁਹਾਡੇ ਤੋਂ ਇਹ ਨਹੀਂ ਹੁੰਦਾ ਤਾਂ ਤੁਸੀਂ ਹੱਥ ਨਾਲ ਫੜ ਕੇ ਵੀ ਇਦਾਂ ਪਿੱਛੇ ਲਿਆ ਸਕਦੇ ਹੋ ਔਰ ਇਸ ਦੇ ਵੀ ਤੁਸੀਂ ਦਸ ਤੋਂ ਪੰਦਰਾਂ ਸੈੱਟ ਰੋਜ਼ਾਨਾ ਲਾਓ, ਸਵੇਰੇ ਸ਼ਾਮ ਲਾਓ। ਸ਼ੁਰੂਆਤੀ ਦਿਨਾਂ ਦੇ ਵਿੱਚ ਤੁਸੀਂ ਦਸ ਤੋਂ ਪੰਦਰਾਂ ਦਿਨ ਬਰਫ਼ ਕਰੋ, ਬਾਅਦ 'ਚ ਤੁਸੀਂ ਸੇਕ ਕਰਨਾ ਹੈ। ਆਖਰੀ ਜਿਹੜੀ ਕਸਰਤ ਹੈ, ਤੁਹਾਨੂੰ ਇੱਕ ਤੌਲੀਆ ਚਾਹੀਦਾ ਹੋਏਗਾ। ਤੁਸੀਂ ਤੌਲੀਏ ਦੀ ਮਦਦ ਨਾਲ ਇਦਾਂ ਫੜ ਕੇ, ਮੰਨ ਲਓ ਖੱਬਾ ਮੋਢਾ ਜਾਮ ਹੈ, ਸੱਜੇ ਆਪਣੇ ਹੱਥ ਨਾਲ ਤੌਲੀਏ ਨੂੰ ਫੜ ਕੇ ਉੱਪਰ ਨੂੰ ਖਿੱਚਾਂਗੇ। ਇਸ ਦੇ ਵਿੱਚ ਆਪਾਂ ਦਸ ਸੈਕਿੰਡ ਹੋਲਡ ਵੀ ਕਰ ਸਕਦੇ ਹਾਂ, ਹੋਲਡ ਨਹੀਂ ਕਰਾਂਗੇ, ਇਦਾਂ ਇਦਾਂ ਹੀ ਕਰ ਸਕਦੇ ਹਾਂ ਔਰ ਇਸ ਨੂੰ ਵੀ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਸਾਰੀਆਂ ਕਸਰਤਾਂ ਧਿਆਨ ਨਾਲ ਕਰੋਗੇ ਤਾਂ ਤੁਹਾਡਾ ਜਿਹੜਾ ਮੋਢਾ ਜਾਮ ਹੈ, ਉਹ ਘਰ ਦੇ ਵਿੱਚ ਹੀ ਖੁੱਲ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ।